ਇਹ ਨਾ ਗਿਆਰਾਂ ਸੌ ਰੁਪਈਆ Bhagwant mann ਨੇ ਭੇਜਿਆ, ਕਹਿੰਦਾ ਸਾਰੀਆਂ ਕੁੜੀਆਂ ਨੂੰ ਦੇ ਦਿਓ। ਉਹਨਾਂ ਨੂੰ ਵਾਅਦਾ ਕੀਤਾ ਸੀ ਨਾ ਆਪਣੇ ਨਾਲ ਆਪੇ।
ਨਹੀਂ, ਇਹ ਅਸਲੀ ਹੈ ਕਿ ਨਕਲੀ ਹੈ?
ਨਹੀਂ, ਜੇ ਜਾਂ ਉਹਦਾ ਵਾਅਦਾ ਨਕਲੀ ਹੋ ਜੇ, ਮੇਰੇ ਨੋਟ ਨਕਲੀ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Panj Pani Tv ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਇਸ ਵਕਤ ਬਠਿੰਡਾ ਦੇ ਪਰਸਰਾਮ ਨਗਰ ਚੌਕ 'ਚ ਖੜ੍ਹੇ ਹਾਂ, ਜਿੱਥੇ ਕਿ ਆਪਣੇ ਅਨੋਖੇ ਪ੍ਰਦਰਸ਼ਨਾਂ ਕਰਕੇ ਵਿਜੇ ਕੁਮਾਰ ਜਿਹੜੇ ਸਾਬਕਾ ਐਮ ਸੀ ਹੈ, ਉਹ ਚਰਚਿਤ ਰਹਿੰਦੇ ਨੇ। ਅੱਜ ਫੇਰ ਇੱਕ ਇਹਨਾਂ ਨੇ ਨਵਾਂ ਕਾਰਨਾਮਾ ਕੀਤਾ। ਆਪਣੇ ਸਰੀਰ 'ਤੇ ਨੋਟ ਬੰਨ੍ਹ ਕੇ, ਕੋਈ ਸੌ ਦੇ, ਦੋ ਸੌ ਦੇ, ਪੰਜ ਸੌ ਦੇ ਨੋਟ ਬੰਨੇ ਹੋਏ ਨੇ, ਚਾਹੇ ਨਕਲੀ ਹੈ, ਪਰ ਇਹਨਾਂ ਦਾ ਇੱਕ ਅਨੋਖੇ ਤਰੀਕੇ ਨਾਲ ਇਹ ਪ੍ਰਦਰਸ਼ਨ ਕਰਨ ਦਾ ਤਰੀਕਾ ਹੈ, ਕਿਉਂਕਿ ਜਿਹੜੀ Aam admi party ਦੀ ਪੰਜਾਬ ਸਰਕਾਰ ਹੈ, ਉਹਨਾਂ ਨੇ ਜਦੋਂ ਸਰਕਾਰ ਬਣੀ ਸੀ ਆਪਣੇ ਚੋਣ ਮੈਨੀਫੈਸਟੋ 'ਚ ਇੱਕ ਗੱਲ ਕਹੀ ਸੀ ਕਿ ਮਹਿਲਾਵਾਂ ਨੂੰ ਹਰ ਮਹੀਨੇ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਜਾਊਗਾ, ਉਹਨਾਂ ਦੇ ਖਾਤੇ 'ਚ ਆਇਆ ਕਰੂਗਾ। ਪਰ ਤਿੰਨ ਸਾਲ ਹੋ ਗਏ, ਹਾਲੇ ਤੱਕ ਉਹ ਸਕੀਮ ਲਾਗੂ ਨਹੀਂ ਹੋਈ, ਕਿਸੇ ਵੀ ਮਹਿਲਾ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਇਆ ਨਹੀਂ ਆਇਆ। ਸੋ ਇਹਨਾਂ ਨੇ ਇੱਕ ਪ੍ਰਦਰਸ਼ਨ ਕੀਤਾ ਹੈ। ਇੱਥੋਂ ਜਿਹੜੀ ਵੀ ਮਹਿਲਾ ਲੰਘ ਰਹੀ ਹੈ, ਚਾਹੇ ਸਕੂਟੀ 'ਤੇ ਹੈ, ਚਾਹੇ ਆਟੋ 'ਤੇ ਹੈ, ਚਾਹੇ ਕਾਰ 'ਤੇ ਹੈ, ਉਹਨਾਂ ਨੂੰ ਇਹ ਨੋਟ ਫੜਾ ਰਹੇ ਨੇ ਗਿਆਰਾਂ ਗਿਆਰਾਂ ਸੌ ਰੁਪਈਆ, ਗਿਆਰਾਂ ਗਿਆਰਾਂ ਸੌ ਰੁਪਈਆ। ਇਸ ਕਰਕੇ ਇਹਨਾਂ ਦਾ ਕਹਿਣਾ ਕਿ ਮੈਂ ਸੌ ਰੁਪਇਆ ਵਧਾ ਕੇ ਦੇ ਰਿਹਾ, ਚਾਹੇ ਨਕਲੀ ਹੈ ਨੋਟ, ਪਰ ਇਹਨਾਂ ਨੇ ਆਪਣੇ ਅਨੋਖੇ ਤਰੀਕੇ ਨਾਲ, ਅਨੋਖੇ ਪ੍ਰਦਰਸ਼ਨ ਨਾਲ ਸਰਕਾਰ 'ਤੇ ਇੱਕ ਵਿਅੰਗ ਕੱਸਿਆ, ਤੰਜ ਕੱਸਿਆ ਕਿ ਮਹਿਲਾਵਾਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਏ ਮਹੀਨੇ ਦੇਣਾ ਸੀਗਾ, ਉਹ ਸਰਕਾਰ ਉਸ ਵਾਅਦੇ 'ਤੇ ਹਜੇ ਤੱਕ ਪੂਰੀ ਨਹੀਂ ਉਤਰੀ। ਸੋ ਮੈਂ ਮਹਿਲਾਵਾਂ ਨੂੰ ਇਸ ਕਰਕੇ ਵੰਡ ਰਿਹਾ, ਚਾਹੇ ਨਕਲੀ ਨੋਟ ਹੈ, ਨਕਲੀ ਨੋਟ। ਇਸ ਕਰਕੇ ਇਹਨਾਂ ਦਾ ਕਹਿਣਾ ਕਿ ਜਦੋਂ ਵੀ ਤੁਹਾਡੇ ਤੋਂ ਵੋਟ ਮੰਗਣ ਅਗਲੀ ਵਾਰ ਆਉਣ ਤਾਂ ਇਹ ਨਕਲੀ ਨੋਟ ਉਹਨਾਂ ਨੂੰ ਫੜਾ ਦਿਓ, ਉਹਨਾਂ ਨੂੰ ਕਹੋ ਕਿ ਤੁਸੀਂ ਜਿਵੇਂ ਵਾਅਦੇ ਕੀਤੇ ਸੀ ਸਾਡੇ ਤੋਂ ਵੋਟ, ਤਾਂ ਆਹ ਨੋਟ ਲੈ ਜਾਓ ਸਾਡੇ ਤੋਂ, ਨਕਲੀ ਨੋਟ। ਇਸ ਕਰਕੇ ਅੱਜ ਇਹਨਾਂ ਨੇ ਸਰਕਾਰ ਨੂੰ ਘੇਰਿਆ ਇਸ ਗੱਲ 'ਤੇ ਕਿ ਹਜ਼ਾਰ ਰੁਪਇਆ ਤੁਸੀਂ ਮਹਿਲਾਵਾਂ ਦੇ ਖਾਤੇ 'ਚ ਕਿਉਂ ਨਹੀਂ ਪਾਇਆ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਹੋਰ ਕੀ ਕੁਛ ਕਹਿਣਾ ਚਾਹੁੰਦੇ ਆ। ਪਰ ਫਿਲਹਾਲ ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਜਿਹੜੀ ਵੀ ਮਹਿਲਾ ਜਾ ਰਹੀ ਹੈ, ਰੋਕ ਰੋਕ ਕੇ ਉਹਨਾਂ ਨੂੰ ਹੱਥ 'ਚ ਉਹਨਾਂ ਦੇ ਨੋਟ ਫੜਾ ਰਹੇ ਆ। ਉਹਨਾਂ ਨੂੰ ਦੱਸ ਵੀ ਰਹੇ ਆ ਕਿ ਪੰਜਾਬ ਸਰਕਾਰ ਨੇ ਤੁਹਾਨੂੰ ਵਾਅਦਾ ਕੀਤਾ ਸੀ, Aam admi party ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ, ਉਹ ਉਸ 'ਤੇ ਪੂਰੀ ਨਹੀਂ ਉਤਰੀ। ਸੋ ਆਹ ਦੇਖੋ ਤੁਸੀਂ, ਮਹਿਲਾ ਇੱਥੇ ਖੜ੍ਹੇ ਸੀਗੇ, ਉਹਨਾਂ ਨੂੰ ਨੋਟ ਫੜਾ ਦਿੱਤੇ। ਅਤੇ ਅਗਲਾ ਜਦੋਂ ਕਹਿੰਦਾ ਕਿ ਨਕਲੀ ਹੈ, ਤੇ ਇਹ ਕਹਿੰਦੇ ਕਿ ਨਕਲੀ ਇਸ ਕਰਕੇ ਦੇ ਰਿਹਾ ਕਿ ਜਦੋਂ ਵੀ ਵੋਟ ਮੰਗਣ ਆਉਣ ਤਾਂ ਉਹਨਾਂ ਨੂੰ ਫੜਾ ਦਿਓ ਇਹ ਨੋਟ, ਕਿ ਜਿਵੇਂ ਤੁਹਾਡੇ ਵਾਅਦੇ ਸੀਗੇ ਉਸੇ ਤਰ੍ਹਾਂ ਇਹ ਨੋਟ ਵੀ ਨਕਲੀ ਨੇ, ਤੁਹਾਡੇ ਵਾਅਦੇ ਵੀ ਨਕਲੀ ਸੀ ਅਤੇ ਇਹ ਨੋਟ ਵੀ ਨਕਲੀ ਨੇ। ਆਪਾਂ ਗੱਲਬਾਤ ਕਰਦੇ ਹਾਂ ਵਿਜੇ ਕੁਮਾਰ, ਸਾਬਕਾ ਜਿਹੜੇ ਕੌਂਸਲਰ ਸੀ, ਅੱਗੇ ਵੀ ਪ੍ਰਦਰਸ਼ਨ ਕਰਦੇ ਨੇ ਅਤੇ ਹੁਣ ਅੱਜ ਫਿਰ ਇੱਕ ਬਹੁਤ ਵੱਖਰਾ ਪ੍ਰਦਰਸ਼ਨ ਕੀਤਾ ਉਹਨਾਂ ਨੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ?
ਮੇਰਾ ਨਾਮ ਵਿਜੇ ਕੁਮਾਰ ਐਮਸੀ ਹੈ, ਮੈਂ ਪੰਜਾਬ ਦੇ ਵਿੱਚ ਬਠਿੰਡੇ ਨੂੰ ਬਿਲੋਂਗ ਕਰਦਾ। ਅੱਜ ਦੇ ਹਾਲਾਤ ਦੇਖ ਲਓ, ਗਿਆਰਾਂ ਗਿਆਰਾਂ ਸੌ ਰੁਪਇਆ ਮੇਰੀਆਂ ਭੈਣਾਂ ਨੂੰ ਮੈਂ ਹਜ਼ਾਰਾਂ ਨੂੰ ਰੋਕ ਕੇ ਦਿੱਤਾ। ਅੱਧੀਆਂ ਤਾਂ ਮੇਰੇ ਗਲ ਪੈ ਗਈਆਂ, ਕਹਿੰਦੀਆਂ ਸਾਡਾ ਛੱਤੀ ਹਜ਼ਾਰ ਬਣਦਾ, ਸਾਨੂੰ ਛੱਤੀ ਹਜ਼ਾਰ ਦੇ ਪੂਰਾ। ਮੈਂ ਕਿਹਾ ਵੀ ਫੇਰ ਕਈ ਕਹਿੰਦੀਆਂ ਇਹ ਨਕਲੀ ਹੈ। ਮੈਂ ਕਿਹਾ ਜੇ ਜੇ ਉਹਦੇ ਵਾਅਦੇ ਨਕਲੀ ਸੀ, ਉਹ ਜੇ ਵਾਅਦੇ ਮੇਰੇ ਨਕਲੀ ਹੈ, ਉਹ ਜੇ ਨੋਟ ਨਕਲੀ ਹੈ। ਉਸ ਦੇ ਹਾਲਾਤਾਂ ਨੇ ਇਹ ਬਣਾਤਾ ਵੀ ਉਹ ਜਿਹੜੀਆਂ ਲੇਡੀਜ਼ ਇੰਨੀਆਂ ਤਪੀਆਂ ਪਈਆਂ, ਕਹਿੰਦਾ ਇਹਨਾਂ ਨੂੰ ਐਤਕੀ ਗਲੀ 'ਚ ਵੋਟਾਂ ਮੰਗਣ ਆਉਣ ਦੇ, ਦੋ ਹਜ਼ਾਰ ਸਤਾਈ 'ਚ ਇਹਨੂੰ ਦਿਖਾਵਾਂਗੇ ਵੀ ਤੂੰ ਕਿੰਨੇ ਗੱਪ ਮਾਰੇ ਆ। ਪੰਜ ਗੱਪ ਇਹਨੇ ਵੱਡੇ ਵੱਡੇ ਮਾਰੇ।
ਪੰਜ ਗੱਪ ਇਹਨੇ ਸਭ ਤੋਂ ਵੱਡੇ ਮਾਰੇ। ਜਦੋਂ ਇਹ ਰਾਜਨੀਤੀ 'ਚ ਆਇਆ, ਇਹ ਕਹਿੰਦਾ ਮੈਂ ਰਾਜਨੀਤੀ 'ਚ ਨਹੀਂ ਆਂਦਾ, ਜਦੋਂ ਇਹਨੇ ਅੰਨੇ ਦੇ ਨਾਲ ਉੱਥੇ ਲਾਇਆ ਇੱਕ ਇੱਕ ਗੱਪ। ਦੂਜਾ ਗੱਪ ਕਹਿੰਦਾ ਅਸੀਂ ਕਾਂਗਰਸ ਨਾਲ ਸਮਝੌਤਾ ਨਹੀਂ ਕਰਦੇ, ਫਿਰ ਸਮਝੌਤਾ ਕੀਤਾ। ਤੀਜਾ ਕਹਿੰਦਾ ਅਸੀਂ ਤਨਖਾਹ ਨਹੀਂ ਲੈਂਦੇ, ਫਿਰ ਤਨਖਾਹ ਲਈ। ਚੌਥੇ ਕਹਿੰਦੇ ਅਸੀਂ ਘਰ ਕੁਆਟਰ ਕੋਠੀਆਂ ਨਹੀਂ ਲੈਂਦੇ, ਫਿਰ ਕੋਠੀਆਂ ਲਈਆਂ। ਬਾਥਰੂਮ ਤੇ ਚਾਰ ਚਾਰ ਕਰੋੜ ਰੁਪਈਆ ਲਾਤਾ। ਫੇਰ ਕਹਿੰਦੇ ਅਸੀਂ ਗਨਮੈਨ ਨਹੀਂ ਲੈਂਦੇ, ਫਿਰ ਹਜ਼ਾਰਾਂ ਦੀ ਤਾਦਾਦ 'ਚ ਗਨਮੈਨ ਲੈ ਲਏ। ਅਲੀ ਬਾਬਾ ਚਾਲੀ ਚੋਰ ਵਾਲਾ ਕੰਮ ਬਣਿਆ ਪਿਆ। ਦਿੱਲੀੋਂ ਲੁਟੇਰੇ ਆਏ ਹੋਏ ਆ ਪੰਜਾਬ 'ਚ ਪੰਜਾਬ ਨੂੰ ਲੁੱਟਣ ਲਈ। ਇਸ ਕਰਕੇ ਮੇਰੀ ਬੇਨਤੀ ਹੈ ਪੰਜਾਬ ਵਾਸੀਆਂ ਨੂੰ, ਇਹ ਅਲੀ ਬਾਬਾ ਚਾਲੀ ਚੋਰਾਂ ਤੋਂ ਬਚੋ।
ਉਹਨਾਂ ਲੇਡੀਜ਼ ਤੁਸੀਂ ਪੈਸੇ ਫੜਾਏ ਆ, ਕੀ ਕਹਿੰਦੀਆਂ ਲੇਡੀਜ਼, ਮਹਿਲਾਵਾਂ ਕੀ ਕਹਿੰਦੀਆਂ ਨੇ?
ਉਹ ਮੇਰੇ ਗਲ ਪੈ ਗਈਆਂ, ਕਹਿੰਦੀ ਹਰਾਮਜ਼ਾਦਾ ਨਾ ਹੋਵੇ, ਕਹਿੰਦੀ ਸਾਨੂੰ ਝੂਠਾ ਮਾਰ ਗਿਆ, ਤੂੰ ਵੀ ਝੂਠਾ ਤੇ ਉਹ ਵੀ ਝੂਠਾ। ਮੈਂ ਕਿਹਾ ਵੀ ਜਦੋਂ ਝੂਠਾ ਉਹ ਹੈ, ਉਹਨੇ ਜਿਹੜੇ ਨੋਟ ਮੇਰੇ ਕੋਲ ਨਕਲੀ ਭੇਜਤੇ, ਮੈਂ ਵੰਡ ਤੇ, ਮੇਰੇ ਤਾਂ ਛਿੱਤਰ ਲੋਕ ਵੀ ਮਾਰੀ ਜਾਂਦੇ ਆ। ਤੇ ਉਹ ਕਹਿੰਦੇ ਉਹ ਤਾਂ ਜਦੋਂ ਆਇਆ ਉਹਦੇ ਮਾਰਾਂਗੇ ਸਤਾਈ ਚ। ਇੱਕ ਮਿੰਟ, ਇਹਨਾਂ ਨੂੰ ਇਹੀ ਦੇ ਦਿਓ ਕਿਆ ਲੈ ਚੱਕ ਦੋ ਹਜ਼ਾਰ ਸਤਾਈ ਚ ਇਹਦੇ ਮਾਰੋ। ਠੀਕ ਹੈ ਪੁੱਤ, ਆਹ ਵੀ ਦੇਖੋ ਹਾਲਾਤ ਦੇਖੋ।